ਅਪੀਲ ਕੀਤੀ ਆ ਕਿ ਤੁਸੀਂ ਆਪਣੀਆਂ ਓਪੀਡੀ ਸਰਵਿਸਿਜ਼ ਰੀਸਟੋਰ ਕਰ ਦਿਓ। ਆਪਣਾ ਜਿਹੜਾ ਪ੍ਰੋਟੈਸਟ ਹੈ, ਉਹਨੂੰ ਤੁਸੀਂ ਅਹ, ਉਹਦਾ ਚਾਹੇ ਤੁਸੀਂ ਇੱਕ ਧਰਨਾ ਦੇ ਫਾਰਮ ਦੇ ਵਿੱਚ ਵੀ ਪੰਜ ਮੈਂਬਰ ਬਾਈ ਰੋਟੇਸ਼ਨ ਜਿਹੜਾ ਹੈਗਾ ਆਪਣਾ ਪ੍ਰੋਟੈਸਟ ਤੁਸੀਂ ਚਾਹੇ ਕੰਟੀਨਿਊ ਕਰੋ। You have a right to protest ਤੇ you have a reason to protest, ਜਿਹੜੀ ਸਭ ਤੋਂ ਜ਼ਿਆਦਾ ਵੱਡੀ ਗੱਲ ਤੁਹਾਡੇ ਦੋਨੋਂ ਹੀ ਹੈਗੇ ਆ। ਤੇ ਇਹਦੇ ਨਾਲ ਨਾਲ ਅ, ਸਾਰੇ ਜਿਹੜਾ ਇਹ ਹਾਊਸ ਹੈ, ਇਹ ਅ, ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਜਿਹੜੀ ਡਾਕਟਰਸ ਦੀ ਬਹੁਤ ਲੌਂਗ ਪੈਂਡਿੰਗ ਡਿਮਾਂਡ ਹੈਗੀ ਆ ਕਿ ਇੱਕ ਲਾਅ ਲੈ ਕੇ ਆਣ, Prevention of Violence Against Medical Professionals। ਉਹਦੇ ਵਿੱਚ ਅ, ਇਹ ਹੋਣਾ ਚਾਹੀਦਾ ਕਿ ਜਦੋਂ ਕੋਈ ਡਾਕਟਰਸ ਦੇ ਉੱਤੇ ਅਸੌਲਟ ਕਰਦਾ ਜਾਂ ਉਹਨਾਂ ਨੂੰ ਅਟੈਕ ਕਰਦਾ ਤੇ it should be a non bailable offence, ਔਰ ਇਹਦੀ ਸਜ਼ਾ ਵੀ ਘੱਟੋ ਘੱਟ ਜਿਹੜੀ ਹੈਗੀ ਆ ਤਿੰਨ ਸਾਲ ਤੋਂ ਜ਼ਿਆਦਾ, ਛੇ ਸਾਲ ਹੋਣੀ ਚਾਹੀਦੀ ਹੈ। ਪੰਜ ਛੇ ਇਹਦੀ ਮਤਲਬ ਛੇ ਸਾਲ ਇਹਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਨਾਨ ਬੇਲੇਬਲ ਅਫੈਂਸ ਹੋਣੀ ਚਾਹੀਦੀ ਹੈ, ਤੇ that will have a deterrence effect ਕਿ ਕੋਈ ਸੋਚੇਗਾ ਜੇ ਡਾਕਟਰ ਦੇ ਨਾਲ ਮਿਸਬਿਹੇਵ ਕਰਨ ਤੋਂ ਪਹਿਲਾਂ ਸੌ ਵਾਰ ਸੋਚੇਗਾ। ਇੱਕ ਬਹੁਤ ਸਖਤ ਕਾਨੂੰਨ ਲੈ ਕੇ ਆਣੀ ਹੈ। ਉਹਦੇ ਵਾਸਤੇ ਜ਼ਰੂਰੀ ਹੈ ਕਿ ਅ, ਜਿਹੜਾ ਹੈਗਾ ਉਹ ਯੂਨੀਅਨ ਗਵਰਨਮੈਂਟ ਨੇ ਲੈ ਕੇ ਆਣਾ। ਸੋ ਅਸੀਂ ਜਿਹੜੇ ਯੂਨੀਅਨ ਹੈਲਥ ਮਿਨਿਸਟਰ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਰੇ ਸਟੇਟ ਹੈਲਥ ਮਿਨਿਸਟਰ ਨੂੰ ਬੁਲਾਉਣ, ਸਾਰਿਆਂ ਦਾ ਪਰਸਪੈਕਟਿਵ ਲੈਣ। ਅਸੀਂ ਡਾਕਟਰਸ ਦਾ ਪਰਸਪੈਕਟਿਵ ਲੈ ਕੇ ਜਾਵਾਂਗੇ, ਇਹਨਾਂ ਦੀਆਂ ਵਿਊਜ਼ ਲੈ ਕੇ ਜਾਵਾਂਗੇ ਤੇ ਅਸੀਂ ਉਹਨਾਂ ਨੂੰ ਮਿਲਾਂਗੇ। ਮੈਂ ਮੰਗ ਕਰਦਾ ਕਿ ਉਹ ਜਲਦੀ ਤੋਂ ਜਲਦੀ ਇੱਕ ਦੋ ਦਿਨ ਵਿੱਚ ਇਹਦੀ ਮੀਟਿੰਗ ਬੁਲਾਉਣ ਸਾਰੇ ਸਟੇਟ ਹੈਲਥ ਮਿਨਿਸਟਰ ਦੀ, ਔਰ ਇੱਕ ਜਿਸ ਤਰ੍ਹਾਂ ਡਾਕਟਰ ਦੀ ਡਿਮਾਂਡ ਹੈ, ਇੱਕ ਸੈਂਟਰਲ ਲਾਅ ਲੈ ਕੇ ਆਉਣ ਔਰ ਸਾਰੀਆਂ ਸਟੇਟ ਉਹਨੂੰ ਇੰਪਲੀਮੈਂਟ ਕਰਨ। ਇਸੇ ਤਰ੍ਹਾਂ ਮੈਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਰੇ ਜਿਹੜੇ ਮੁੱਖ ਮੰਤਰੀ ਆ, ਉਹਨਾਂ ਦੀ ਮੀਟਿੰਗ ਬੁਲਾਉਣ ਤੇ ਅਸ਼ੋਰ ਕਰਨ ਨੇਸ਼ਨ ਨੂੰ ਕਿ ਅਸੀਂ ਅਗਲੇ ਸੈਸ਼ਨ ਦੇ ਵਿੱਚ ਇਹ ਵਾਲਾ ਕਾਨੂੰਨ ਪਾਸ ਕਰਾਂਗੇ, ਤੇ ਤਾਂ ਕਿ ਡਾਕਟਰਸ ਜਿਹੜੇ ਹੈਗੇ ਆ, ਕਿਉਂਕਿ ਕਿਸੇ ਵੀ ਸਰਕਾਰ ਦੀ ਜਿਹੜੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਆ, ਉਹ ਹੈਗੀ ਆ to protect the life and limb and liberty of its citizens, particularly ਜੇ ਉਹ ਸੈਗਮੈਂਟ ਤੁਹਾਡਾ ਡਾਕਟਰਸ ਹੈਗਾ। ਤੇ ਇਹ ਸਾਰੀਆਂ ਸਰਕਾਰਾਂ ਦੀ, ਚਾਹੇ ਉਹ ਸੈਂਟਰ ਦੀ ਸਰਕਾਰ ਹੈ ਔਰ ਚਾਹੇ ਉਹ ਸਟੇਟ ਦੀ ਸਰਕਾਰ ਹੈ, ਉਹਨਾਂ ਦਾ ਮੁੱਢਲਾ ਫਰਜ਼ ਹੈ ਕਿ ਉਹ ਆਪਣੇ ਉਹ- ਜਦੋਂ ਕੋਈ ਡਾਕਟਰ ਪੇਸ਼ੈਂਟ ਨੂੰ ਟਰੀਟ ਕਰ ਰਿਹਾ, ਉਹਨੂੰ ਡਰ ਨਹੀਂ ਲੱਗਣਾ ਚਾਹੀਦਾ ਕਿ ਮੇਰਾ ਅਸੌਲਟ ਤਾਂ ਨਹੀਂ ਹੋ ਜਾਏਗਾ। ਜਦੋਂ ਕੋਈ ਐਮਰਜੈਂਸੀ ਆਏਗੀ, ਕੋਈ ਚਾਹੇ ਕੋਈ ਰੋਡ ਸਾਈਡ ਇੰਜਰੀ ਆ, ਕੋਈ ਫਾਇਰ ਇਨਸੀਡੈਂਸ ਹੋ ਗਈ, ਕਿਤੇ ਟੈਰਰਿਸਟ ਵਾਇਲੈਂਸ ਹੋ ਗਈ, ਕਿਤੇ ਕੁਝ ਹੋ ਗਿਆ, ਉਹ ਅਹ, ਜਾਂ ਬਹੁਤ ਸਿੱਕ ਪੇਸ਼ੈਂਟਸ ਆਉਂਦੇ ਆ ਮੈਡੀਕਲ ਕਾਲਜਸ ਦੇ ਵਿੱਚ, ਉਹਨਾਂ ਚੋਂ ਕੁਛ ਇੱਕ ਦੀ ਡੈਥ ਹੋਣੀ ਹੁੰਦੀ ਹੈ। ਡਾਕਟਰਸ ਬਹੁਤ ਸਾਰੇ ਮੈਡੀਸਿਨਸ ਯੂਜ਼ ਕਰਦੇ ਆ, ਉਹਦੇ ਉਹਦੇ ਸਾਈਡ ਇਫੈਕਟਸ ਹੁੰਦੇ ਆ, ਰਿਐਕਸ਼ਨਸ ਹੁੰਦੇ ਆ। ਇੱਕ ਡਰੱਗ ਦਾ ਰਿਐਕਸ਼ਨ ਹੁੰਦਾ, ਉਹਨੂੰ ਅਸੀਂ ਐਨਾਫਾਈਲੈਕਟਿਕ ਰਿਐਕਸ਼ਨ ਕਹਿੰਦੇ ਆ। ਇਹ ਮੇਰੀ ਅੱਖਾਂ ਦੇ ਸਾਹਮਣੇ ਹੋਇਆ ਕਿ ਪੇਨ ਕਿਲਰ ਇੰਜੈਕਸ਼ਨ ਲਾਇਆ, ਪੇਸ਼ੈਂਟ ਨੂੰ ਐਨਾਫਾਈਲੈਕਟਿਕ ਰਿਐਕਸ਼ਨ ਹੋ ਗਿਆ ਔਰ ਪੇਸ਼ੈਂਟ ਮਰ ਗਿਆ। Anaesthetist H O D was there. ਸੋ ਇਹ ਗੱਲਾਂ ਹੁੰਦੀਆਂ ਸਾਰੀਆਂ। ਜਿਹੜੇ ਅਸੀਂ ਪ੍ਰੋਸੀਜਰ ਕਰਦੇ ਆ, ਉਹਦੇ ਵਿੱਚ ਵੀ ਫੇਲਿਅਰ ਰੇਟ ਹੁੰਦਾ, ਉਹਦੀਆਂ ਵੀ ਕੰਪਲਿਕੇਸ਼ਨ ਹੁੰਦੀਆਂ, ਉਹਦੇ 'ਚ ਵੀ ਬਲੀਡਿੰਗ ਹੋ ਜਾਂਦੀ ਹੈ, ਜੇ ਡਿਲੀਵਰੀ ਹੁੰਦੀ ਹੈ, ਹੈਮਰੇਜ ਜ਼ਿਆਦਾ ਹੋ ਗਈ ਔਰਤ ਦਾ, ਮਤਲਬ there will be ਸਮ, ਇਹ ਨੋਨ ਹੈ ਜੀ ਸਾਰੀ ਦੁਨੀਆ ਦੇ ਵਿੱਚ ਕਿ ਜਿਹੜਾ ਇਹ ਪ੍ਰੋਸੀਜਰ ਹੈ, ਇਹਦੀ ਮੋਰਟੈਲਿਟੀ ਇੰਨੀ ਹੈ, ਇਹਦੇ ਚ ਮੋਰਬਿਡਿਟੀ ਹੈ। ਮੋਰਟੈਲਿਟੀ ਵੀ ਹੋਏਗੀ, ਮੋਰਬਿਡਿਟੀ ਵੀ ਹੋਏਗੀ, but doctors can doctors are not criminals, doctors are not criminals. ਇਹ ਗੱਲ ਹੋਣੀ ਚਾਹੀਦੀ ਹੈ। ਮਾਨਯੋਗ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈ ਕਿ ਜੇ ਡਾਕਟਰ ਜੇ ਕਿਸੇ ਪੇਸ਼ੈਂਟ ਦੀ ਡੈਥ ਹੁੰਦੀ ਹੈ ਤੇ ਪਹਿਲਾਂ ਇੱਕ ਮੈਡੀਕਲ ਬੋਰਡ ਬਣੇਗਾ, ਉਹ ਐਗਜ਼ਾਮਨ ਕਰੇਗਾ, ਉਹ ਰਿਪੋਰਟ ਦੇਗਾ, ਉਸ ਤੋਂ ਬਗੈਰ ਡਾਕਟਰ ਤੇ ਐਫ ਆਈ ਆਰ ਨਹੀਂ। ਸੋ ਇਹ ਹਾਊਸ ਇਹ ਵੀ ਡਿਮਾਂਡ ਕਰਦਾ ਕਿ ਉਸ ਤੋਂ ਬਗੈਰ ਐਫ ਆਈ ਆਰ ਨਹੀਂ ਹੋਏਗੀ ਔਰ ਆਈ ਜੀ ਪੀ ਸਾਹਿਬ ਨੇ ਅਸ਼ੋਰ ਵੀ ਕੀਤਾ ਹਾਊਸ ਨੂੰ ਕਿ ਨਹੀਂ ਕਰਾਂਗੇ। ਔਰ ਇਸ ਤੋਂ ਸਿਵਾਏ ਜਿਹੜੀਆਂ ਸਟੇਟ ਲੈਵਲ ਦੇ ਉੱਤੇ ਹੈਗਾ, ਉਹ ਅਸੀਂ ਹਰ ਜ਼ਿਲ੍ਹੇ ਦੇ ਵਿੱਚ District Health Security Board, District Health Board ਦਾ ਕਨਸੈਪਟ ਹੈਗਾ, ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈਲਥ ਬੋਰਡ ਜਿਹੜਾ ਕਿ ਸਿਕਿਉਰਿਟੀ ਜਿਹੜਾ ਆਡਿਟ ਕਰੇਗਾ ਹਰ ਇੱਕ ਮੈਡੀਕਲ ਇੰਸਟੀਚਿਊਟ ਦਾ। ਜਿੱਥੇ ਕਨਫਲਿਕਟ ਹੁੰਦੇ ਆ, ਐਮਰਜੈਂਸੀ ਜ਼ਿਆਦਾ ਹੁੰਦੇ ਆ, ਐਮਸੀਐਚ ਵਿੰਗ ਵਿੱਚ ਹੁੰਦੇ ਆ, ਉੱਥੇ ਕੀ ਸਿਕਿਉਰਿਟੀ ਹੋਣੀ ਚਾਹੀਦੀ ਆ। ਉਹਦੇ ਵਿੱਚ ਚਾਹੇ ਸੀਸੀਟੀਵੀ ਕੈਮਰੇਜ਼ ਲਗਾਉਣੇ ਹੋਣ, ਸਿਕਿਉਰਿਟੀ ਇਨਹਾਂਸ ਕਰਨੀ ਹੋਵੇ, ਜਿਹੜੇ ਉੱਥੇ ਸਿਕਿਉਰਿਟੀ ਪਰਸਨਲ ਆ ਉਹ ਹਾਈਲੀ ਪ੍ਰੋਫੈਸ਼ਨਲ ਹੋਣ। ਤੇ ਇਸ ਬਾਕੀ ਜਿਹੜੇ ਸਾਡੇ ਆਪਣੇ ਮੈਡੀਕਲ ਪ੍ਰੋਫੈਸ਼ਨਲਸ ਆ, ਉਹ ਵੀ ਆਪਣੇ ਲੈਵਲ ਦੇ ਉੱਤੇ ਡਾਇਰੈਕਟਰ, ਪ੍ਰਿੰਸੀਪਲ, ਸਿਵਲ ਸਰਜਨ ਸਾਹਿਬ ਉਹ ਇਨਸ਼ੋਰ ਕਰਨਗੇ ਕਿ ਜੇ ਸਾਡੀ ਲੇਡੀ ਡਾਕਟਰ ਨੇ ਕਿਤੇ ਪੇਸ਼ੈਂਟ ਦੇਖਣ ਜਾਣਾ, there should be no dark spots and she should be escorted by male members ਔਰ ਜਿਹੜੇ ਹਸਪੀਟਲ ਦੇ ਬੰਦੇ ਵੀ ਔਰ ਸਿਕਿਉਰਿਟੀ ਗਾਰਡ ਵੀ। ਇਸ ਤੋਂ ਸਿਵਾਏ ਆਈਜੀਪੀ ਸਾਹਿਬ ਇਨਸ਼ੋਰ ਕਰਨਗੇ ਜੀ ਕਿ ਜਿਹੜਾ ਡਿਸਟ੍ਰਿਕਟ ਲੈਵਲ ਤੇ ਆ, ਚਾਹੇ ਐਸਐਸਪੀ ਆ, ਸਾਡੇ ਸਿਵਲ ਸਰਜਨ ਹੈ, ਡਿਪਟੀ ਕਮਿਸ਼ਨਰ ਹੈ, ਉੱਥੇ ਉਹਨਾਂ ਦੇ ਕੋਆਰਡੀਨੇਸ਼ਨ ਪੈਨਲ ਹੋਣ ਤੇ ਇੱਕ ਡੈਜ਼ਿਗਨੇਟਿਡ ਅਫਸਰ ਹੋਏਗਾ ਜਿਹੜਾ ਕਿ ਚੌਵੀ ਸੱਤ ਨੰਬਰ ਉਹਨਾਂ ਵਾਸਤੇ ਅਵੇਲੇਬਲ ਹੋਏਗਾ। They just have to inform that person ਤੇ ਵਿਦ ਇਨ ਫਿਊ ਮਿੰਟਸ ਉੱਥੇ ਜਿਹੜੇ ਹੈਗੀ ਆ ਉਹ ਇਨਫ ਸਿਕਿਉਰਿਟੀ ਜਿਹੜੀ ਪਹੁੰਚ ਜਾਏਗੀ। ਕਿਸੇ ਵੀ ਜਿਹੜਾ ਕ੍ਰਿਮੀਨਲ ਆ ਉਹਨੂੰ ਭੱਜਣ ਨਹੀਂ ਦਿੱਤਾ ਜਾਏਗਾ, ਉੱਥੇ ਉਹਨਾਂ ਨੂੰ ਮੌਕੇ ਤੇ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਔਰ ਮੈਂ ਇਹ ਅਪੀਲ ਵੀ ਕਰਦਾ ਜਨ ਆਪਣੀ ਜਿਹੜੀ ਸਿਵਲ ਸੁਸਾਇਟੀ ਆ ਉਹਨਾਂ ਨੂੰ, ਕਿਉਂਕਿ ਇਹ ਇੱਕ ਸਿਕਿਉਰਿਟੀ ਲੈਪਸ ਤੇ ਹੈ ਹੀ ਹੈ ਇਹ, ਬਟ ਸਾਡੇ ਸਮਾਜ ਵਾਸਤੇ ਵੀ, ਇੱਕ ਸੌ ਚਾਲੀ ਕਰੋੜ ਲੋਕਾਂ ਵਾਸਤੇ ਵੀ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ ਕਿ ਆਪਾਂ ਨੂੰ ਸਮਾਜ ਨੂੰ ਵੀ ਇੰਟਰੋਸਪੈਕਸ਼ਨ ਦੀ ਲੋੜ ਹੈ ਕਿ ਇਹੋ ਜਿਹੇ ਬੰਦੇ ਸਾਡੇ ਸਮਾਜ ਵਿੱਚ ਹੈ, ਰਹਿੰਦੇ ਆ ਔਰ ਐਕਟ ਕਰਦੇ ਆ। ਔਰ ਅਸੀਂ ਸਾਡੇ ਭਗਵੰਤ ਮਾਨ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਹੈ for this crime, for any kind of ਜਿਹੜਾ ਕ੍ਰਾਈਮ ਹੈ against women, particularly sexual assault, ਤੇ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਔਰ ਪੰਜਾਬ ਦੇ ਵਿੱਚ ਆਲਰੇਡੀ ਇੱਕ ਜਿਹੜਾ ਐਗਜ਼ਿਸਟਿੰਗ ਲਾਅ ਹੈਗਾ ਜਿਹੜਾ Prevention of Violence Against Medical Personnel, ਅਸੀਂ ਪਿਛਲੇ ਤਕਰੀਬਨ ਸਾਲ ਡੇਢ ਸਾਲ ਤੋਂ ਜਦੋਂ ਵੀ ਕਿਤੇ ਅਸੌਲਟ ਹੋਇਆ ਅਸੀਂ ਉਹ ਲਾਗੂ ਕਰਦੇ ਹਾਂ। ਉਹਦੇ ਵਾਸਤੇ ਵੀ ਆਈਜੀ ਸਾਹਿਬ ਨੇ ਰਿਸਪੌਂਸਿਬਿਲਟੀ ਲਈ ਹੈ ਕਿ ਉਹਨੂੰ ਯੂਨੀਵਰਸਲੀ ਅਪਲਾਈ ਕਰਨਗੇ, ਸਾਰੇ ਐਸਐਚਓ ਨੂੰ, ਸਾਰੇ ਐਸਐਸਪੀ ਨੂੰ ਸੈਂਸਿਟਾਈਜ਼ ਕਰਨਗੇ ਔਰ ਇਹਨਾਂ ਨੂੰ ਇਫੈਕਟਿਵਲੀ ਇੰਪਲੀਮੈਂਟ ਕਰਨ ਵਾਸਤੇ ਸਾਡੇ ਜਿੰਨੇ ਚਾਹੇ ਮੈਡੀਕਲ ਕਾਲਜ ਆ ਉਹਦੇ ਚ ਡਾਇਰੈਕਟਰ, ਪ੍ਰਿੰਸੀਪਲ, ਅਦਰਵਾਈਜ਼ ਜਿਹੜੇ ਸਿਵਲ ਸਰਜਨ ਹੈਗੇ ਆ, ਉਹ ਕੱਲ੍ਹ ਸਵੇਰੇ ਮੀਟਿੰਗ ਕਰਨਗੇ ਵਿਦ the professional bodies, ਉਹ ਖੁਦ ਵੀ ਵਿਜ਼ਿਟ ਕਰਨਗੇ। ਜਿਹੜੇ ਉੱਥੇ ਐਸਓਪੀਜ਼ ਚਾਹੀਦੇ ਹੈਗੇ ਆ ਉਹ ਸਾਰੇ ਇੰਸਟੀਟਿਊਸ਼ਨ ਲੈਵਲ ਦੇ ਉੱਤੇ ਕੱਲ੍ਹ ਤੋਂ ਇੰਪਲੀਮੈਂਟ ਕਰਕੇ ਨੈਕਸਟ ਅਠਤਾਲੀ ਆਵਰਸ ਦੇ ਵਿੱਚ ਮੈਜੋਰਟੀ ਕਰ ਦੇਣਗੇ। ਜੇ ਕਿਤੇ ਕੋਈ ਸੀਸੀਟੀਵੀ ਕੈਮਰਾਜ਼ ਲੱਗਣੇ ਆ, ਉਹ that will be done within one week. So ਜੇ ਕਿਤੇ ਕੈਪੀਟਲ ਦੀ ਲੋੜ ਹੈ, ਸੋ ਇਹ ਸਾਰੀਆਂ ਜਿਹੜੀਆਂ ਮੈਯਰਸ ਹੈ ਸਟੇਟ ਲੈਵਲ ਤੇ ਅਸੀਂ ਇਮੀਡੀਏਟਲੀ ਇੰਪਲੀਮੈਂਟ ਕਰਾਂਗੇ। ਸੋ ਮੈਂ ਉਮੀਦ ਕਰਦਾ ਕਿ ਸੈਂਟਰ ਗਵਰਨਮੈਂਟ ਵੀ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਵੀ ਔਰ ਸਾਡੇ ਯੂਨੀਅਨ ਹੈਲਥ ਮਿਨਿਸਟਰ ਵੀ ਔਰ ਹੋਮ ਮਿਨਿਸਟਰ ਵੀ ਇਨੀਸ਼ੀਏਟਿਵ ਲੈਣਗੇ ਔਰ ਮੀਟਿੰਗਸ ਬੁਲਾਉਣਗੇ।
ਅ, ਅਸੀਂ we will make sure ਕਿ ਜਿਹੜੇ ਸਾਡੇ ਡਾਕਟਰਸ ਹੈ, ਜਦੋਂ ਪੇਸ਼ੈਂਟ ਨੂੰ ਟਰੀਟ ਕਰਦੇ ਆ, ਉਹਨਾਂ ਨੂੰ ਡਰ ਨਹੀਂ ਲੱਗਣਾ ਚਾਹੀਦਾ ਕਿ ਮੇਰੇ ਤੇ ਅਸੌਲਟ ਤਾਂ ਨਹੀਂ ਹੋ ਜਾਏਗਾ, ਜੇ ਪੇਸ਼ੈਂਟ ਦੀ ਡੈਥ ਹੋ ਗਈ ਤਾਂ ਮੇਰਾ ਕੀ ਹੋਏਗਾ। Some time doctor has to decide ਜੀ ਕਿ ਮੈਂ ਇਹ ਪ੍ਰੋਸੀਜਰ ਕਰਨਾ, and some time to save that life ਉਹਨੂੰ ਉਹ ਫੈਸਲਾ ਕਰਨਾ ਪੈਂਦਾ। ਉਸ ਤੋਂ ਬਗੈਰ ਉਹਦੀ ਡੈਥ ਹੋਣੀ ਸਰਟਨ ਹੈ, ਬਟ ਜੇ ਉਹ ਫੈਸਲਾ ਕਰੇਗਾ, ਉਸ ਦੇ ਬਾਵਜੂਦ ਡੈਥ ਹੋ ਸਕਦੀ ਆ। ਕਈ ਵਾਰੀ ਬਹੁਤ ਸਾਰੇ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਦਾ ਸਰਵਾਈਵਲ ਚਾਂਸ ਪੰਜਾਹ ਪਰਸੈਂਟ ਚਾਂਸ ਹੁੰਦਾ, ਕਿਸੇ ਦਾ ਸੱਤਰ ਪਰਸੈਂਟ ਚਾਂਸ ਹੁੰਦਾ। So doctor has to take a chance. So ਮੈਂ ਅ, ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਨੂੰ ਜਿਹੜੇ ਡਾਕਟਰਸ ਆ, ਇਹਨਾਂ ਨੂੰ ਤੁਸੀਂ ਰੱਬ ਦਾ ਰੂਪ ਕਹਿੰਦੇ ਹੋ, ਇਹਨਾਂ ਦਾ ਰਿਗਾਰਡ ਕਰੋ, ਇਹਨਾਂ ਦੀ ਰਿਸਪੈਕਟ ਕਰੋ। ਔਰ ਜੋ ਸਾਡੀ ਬੱਚੀ ਦੇ ਨਾਲ ਹੋਇਆ, ਇਹ ਕਿਸੇ ਬੱਚੀ ਦੇ ਨਾਲ ਨਹੀਂ ਹੋਣਾ ਚਾਹੀਦਾ। ਇਸ ਵਾਸਤੇ ਜ਼ਰੂਰੀ ਆ ਕਿ ਜਿਹੜੀਆਂ ਮੈਂ ਬਾਕੀ ਗੱਲਾਂ ਕਹੀਆਂ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ। ਔਰ ਇਹ ਜਿਹੜਾ ਲਾਅ ਹੈ, ਇਹ ਵੀ this law should be dedicated to this young doctor, ਕਿ ਉਹਦੀ ਉਹਦੀ ਕੁਰਬਾਨੀ ਦੇ ਨਾਲ ਇਹ ਲਾਅ ਬਣਿਆ ਔਰ ਉਸ ਤੋਂ ਬਾਅਦ ਮੈਡੀਕਲ ਪ੍ਰੋਫੈਸ਼ਨ ਦੇ ਉੱਤੇ ਜਿਹੜੇ ਅਟੈਕ ਹੋਣੇ ਆ, ਉਹ ਬੰਦ ਹੋਏ ਆ। So this law should be dedicated to her. So ਇਹ ਸਾਡੀ ਅੱਜ ਦਾ ਮੁੱਖ ਤੌਰ ਤੇ ਸਾਡਾ ਇਹ ਸੀਗਾ। We have all decided to work together. Patients ਦੇ ਵੈਲਫੇਅਰ ਵਾਸਤੇ ਅਸੀਂ ਚਿੰਤਤ ਹਾਂ, ਅਸੀਂ ਉਹਨਾਂ ਵਾਸਤੇ ਕੰਮ ਕਰਦੇ ਹਾਂ ਅ, ਔਰ ਇਸੇ ਤਰ੍ਹਾਂ ਕਰਦੇ ਰਵਾਂਗੇ। ਔਰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਨੇ ਮੈਨੂੰ ਕਿਹਾ ਹੈਗਾ ਕਿ ਆਪਣੀ ਜਿਹੜੀ ਨੈਸ਼ਨਲ ਲੈਵਲ ਦਾ ਇਸ਼ੂ ਹੈ, ਇਹ ਆਪਣੀ ਨੈਸ਼ਨਲ ਬਾਡੀ ਨਾਲ ਕਰਕੇ ਇਹ ਜਲਦੀ ਤੋਂ ਜਲਦੀ ਜਿਹੜੀਆਂ ਹੈਗੀਆਂ ਸਰਵਿਸਿਜ਼, ਉਹ ਰੈਗੂਲਰ ਜਿਹੜੀਆਂ ਇਲੈਕਟਿਵ ਸਰਜਰੀਜ਼ ਵੀ ਔਰ ਓਪੀਡੀ ਸਰਵਿਸਿਜ਼ ਵੀ, ਇਹ ਆਪਣੀ ਨੈਸ਼ਨਲ ਬਾਡੀ ਨਾਲ ਕੰਸਲਟ ਕਰਕੇ ਉਹਨਾਂ ਨੂੰ ਰੀਸਟੋਰ ਕਰਨਗੇ।